ਉਹ ਪ੍ਰੋਬਲਮ ਜੋ ਬੰਦਾ ਆਪਣੀ ਜਵਾਨੀ ਦੇ ਵਿੱਚ ਫੇਸ ਕਰਦਾ ਆ, ਜਿੱਦਾਂ ਕਿ ਜਦ ਤੁਸੀਂ ਕੁਝ ਸੋਚਦੇ ਆ ਆਪਣੇ ਮਾਈਂਡ ਦੇ ਵਿੱਚ, ਲਿੰਗ ਦੇ ਅੱਗੇ ਪਾਣੀ ਪਾਣੀ ਆਣਾ, ਲੇਸ ਲੇਸ ਆਣਾ, ਜਿਹਨੂੰ ਅਸੀਂ ਧਾਤ ਦੀ ਪ੍ਰੋਬਲਮ ਕਹਿ ਦਿੰਦੇ ਆ। ਜ਼ਿਆਦਾਤਰ ਬੰਦੇ ਇਸ ਪ੍ਰੋਬਲਮ ਨੂੰ ਇਗਨੋਰ ਕਰ ਜਾਂਦੇ ਕਿ ਇਹ ਤਾਂ ਨਾਰਮਲ ਆ, ਪਰ ਬੂੰਦ ਬੂੰਦ ਦੇ ਨਾਲ ਘੜਾ ਖਾਲੀ ਵੀ ਹੋ ਜਾਂਦਾ ਆ। ਅਗਰ ਤੁਸੀਂ ਇਹ ਪ੍ਰੋਬਲਮ ਨੂੰ ਕੰਟਰੋਲ ਨਹੀਂ ਕਰਦੇ ਤੇ ਇੱਕ ਟਾਈਮ ਤੇ ਆ ਕੇ ਇਹ ਢਿੱਲੇਪਨ ਦਾ ਕਾਰਨ ਵੀ ਬਣ ਜਾਂਦੀ ਆ, ਕਿਉਂਕਿ ਜਿੰਨਾ ਵੀ ਬਾਡੀ 'ਚ ਸਪਰਮ ਹੁੰਦਾ ਆ, ਉਹ ਮਾੜਾ ਮਾੜਾ ਕਰਕੇ ਰਿਸਦਾ ਰਹਿੰਦਾ ਆ, ਜਿਹਦੇ ਨਾਲ ਬੰਦੇ ਨੂੰ ਵੀਕਨੈਸ ਫੀਲ ਹੁੰਦੀ ਆ। ਉਹਦੇ ਵਾਸਤੇ ਆ ਬੈਸਟ ਕੋਰਸ ਤਿਆਰ ਕੀਤਾ ਹੋਇਆ ਆ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਆ ਤੁਸੀਂ। ਇਹਨੂੰ ਧਾਤ ਦੀ ਪ੍ਰੋਬਲਮ ਨੂੰ ਆਪਣੇ ਥੋੜੀ ਪ੍ਰੋਬਲਮ ਆ, ਆਪ ਵੀ ਠੀਕ ਕਰ ਸਕਦੇ। ਕਰਨਾ ਤੁਸੀਂ ਕੀ ਹੁੰਦਾ, ਹਰ ਟਾਈਮ ਦਿਮਾਗ ਦੇ ਵਿੱਚ ਗਲਤ ਨਹੀਂ ਸੋਚਣਾ ਹੁੰਦਾ। ਅੱਜ ਕੱਲ ਸੋਸ਼ਲ ਮੀਡੀਆ ਦਾ ਟਾਈਮ ਆ, ਕੁਝ ਚੀਜ਼ਾਂ ਇੱਦਾਂ ਦੀਆਂ ਨੈੱਟ ਦੇ ਉੱਤੇ ਮੂਹਰੇ ਆਉਂਦੀਆਂ ਆ, ਉਹ ਬੰਦਾ ਮੈਂਟਲੀ ਤੌਰ ਤੇ ਸਾਰਾ ਦਿਨ ਗਲਤ ਪਾਸੇ ਸੋਚਦਾ ਰਹਿੰਦਾ ਆ, ਜਿਹਦੇ ਕਰਕੇ ਇਹ ਧਾਤ ਦੀ ਪ੍ਰੋਬਲਮ ਪੈਂਦੀ ਆ। ਦੂਸਰੇ ਨੰਬਰ ਤੇ ਆਪਣੀ ਹੈਗੀ ਡਾਈਟ। ਅਗਰ ਤੁਸੀਂ ਖੁਰਾਕ ਦੇ ਵਿੱਚ ਹਰ ਟਾਈਮ ਜ਼ਿਆਦਾ ਫੂਡ ਗਰਮ ਖਾਂਦੇ ਆ, ਬਦਾਮ ਹੋ ਗਏ, ਐਗ ਹੋ ਗਏ, ਫਿਸ਼ ਹੋ ਗਏ, ਹੱਦ ਤੋਂ ਜ਼ਿਆਦਾ ਡੇਲੀ ਖਾਈ ਜਾਂਦੇ ਆ, ਉਹਦੇ ਨਾਲ ਵੀ ਗਰਮੀ ਪੈਂਦੀ ਆ, ਜਿਹਦੇ ਨਾਲ ਪ੍ਰੋਬਲਮ ਵੱਧਦੀ ਆ। ਓਵਰ ਹੀਟ ਵੀ ਸੈਕਸ ਦੀ ਟਾਈਮਿੰਗ ਦਾ ਕਾਰਨ ਬਣ ਜਾਂਦੀ ਆ, ਕਿਉਂਕਿ ਬਾਡੀ 'ਚ ਗਰਮੈਸ਼ ਹੀ ਇੰਨੀ ਜ਼ਿਆਦਾ ਹੋ ਜਾਂਦੀ ਆ ਕਿ ਜਦੋਂ ਬੰਦਾ ਸੈਕਸ ਕਰਨ ਦੀ ਕੋਸ਼ਿਸ਼ ਕਰਦਾ ਆ, ਜਲਦੀ ਡਿਸਚਾਰਜ ਹੋ ਜਾਂਦਾ। ਇਹ ਗੱਲਾਂ ਦਾ ਖਿਆਲ ਰੱਖੋ, ਆਪਣੀ ਡਾਈਟ ਬੈਲੈਂਸ ਹੋਣੀ ਚਾਹੀਦੀ ਆ। ਬਦਾਮ ਬਦੂਮ ਵੀ ਅਗਰ ਤੁਸੀਂ ਖਾਂਦੇ ਆ, ਹਫਤੇ 'ਚ 2 ਜਾਂ 3 ਦਿਨ ਹੀ ਖਾਣੇ ਚਾਹੀਦੇ ਆ। ਡੇਲੀ ਖਾਣ ਦੇ ਨਾਲ ਗਰਮੀ ਹੋ ਜਾਂਦੀ ਆ। ਪਾਣੀ 'ਚ ਭਿਉਣ ਨਾਲ ਉਹਦੀ ਤਸੀਰ ਨਹੀਂ ਬਦਲ ਜਾਂਦੀ। ਜਿਹੜੀ ਚੀਜ਼ ਗਰਮ ਆ, ਉਹਦੀ 100% ਹੀਟ ਆ 70 ਤੱਕ ਰਹਿ ਜੂਗੀ, ਚੇਂਜ ਨਹੀਂ ਹੋ ਜਾਣਾ ਉਹਨੇ ਕਿ ਠੰਡੇ ਹੋ ਗਏ। ਹੋਰ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲਈ ਤੁਸੀਂ ਮੇਰੇ ਨੰਬਰ ਤੇ ਸੰਪਰਕ ਕਰ ਸਕਦੇ ਆ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ। Vaid Rahul laroiya, ਨਵਾਂ ਸ਼ਹਿਰ ਤੋਂ ਦੇਸੀ ਦਵਾਈਆਂ ਵਾਲੇ। 100% Privacy ਦੇ ਨਾਲ ਕੋਰੀਅਰ ਮੰਗਵਾ ਸਕਦੇ ਆ। ਛੋਟਾ ਪੈਕ ਆ, ਇਹ ਲੋਕਲ ਆਇਆ ਆ। ਜਿਹੜਾ ਬੜਾ ਪੈਕ ਆ ਵਿਦ ਪ੍ਰੂਫ, ਇਹ ਬਾਹਰ ਜਾਂਦਾ ਆ। ਜਿੱਦਾਂ ਤੁਸੀਂ ਦੇਖ ਸਕਦੇ ਆ, ਆਹ ਵਾਲੀ ਮੈਡੀਸਨ ਕੈਨੇਡਾ ਦੀ ਆ, ਜ਼ੂਮ ਕਰ ਦਿਓ। ਤੁਸੀਂ ਵੀ Privacy ਨਾਲ ਸੰਪਰਕ।